Punjab ਸਰਕਾਰ ਨੇ ਅੱਜ ਪੂਰੇ ਪੰਜਾਬ 'ਚ ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਸ਼ੁਰੂ ਕੀਤੀ, ਜਿਸ ਮੁਹਿੰਮ ਦੇ ਚੱਲਦਿਆਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਕੈਂਪ ਲਾਏ ਗਏ ਤੇ ਇਸੇ ਮੁਹਿੰਮ ਦੇ ਤਹਿਤ ਅੱਜ ਹਲਕਾ ਮੋਹਾਲੀ ਦੇ ਵੱਖ-ਵੱਖ ਪਿੰਡਾਂ 'ਚ ਵੀ ਵਿਸ਼ੇਸ਼ ਕੈਂਪ ਲੱਗੇ, ਜਿਨ੍ਹਾਂ ਪਿੰਡਾਂ 'ਚ ਲੋਕਾਂ ਨੂੰ ਵੱਖ-ਵੱਖ ਸਹੂਲਤਾਂ ਦਿੱਤੀਆਂ ਗਈਆਂ। ਹਲਕਾ ਮੋਹਾਲੀ ਦੇ ਪਿੰਡ ਜਗਤਪੁਰਾ, ਕੰਡਾਲਾ, ਗਡਾਨਾ ਸਮੇਤ ਕਈ ਪਿੰਡਾਂ 'ਚ ਵਿਸ਼ੇਸ਼ ਕੈਂਪ ਲੱਗੇ, ਜਿੱਥੇ ਵੱਡੀ ਗਿਣਤੀ 'ਚ ਪਹੁੰਚ ਕੇ ਲੋਕਾਂ ਨੇ ਆਪੋ ਆਪਣੀਆਂ ਮੁਸ਼ਕਲਾਂ ਹੱਲ ਕੀਤੀਆਂ ਤੇ ਇਹਨਾਂ ਕੈਂਪਾਂ ਦਾ ਜਾਇਜ਼ਾ ਲੈਣ ਦੇ ਲਈ ਵਿਸ਼ੇਸ਼ ਤੌਰ ਤੇ ਹਲਕਾ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਪਹੁੰਚੇ ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਪਹਿਲੀ ਵਾਰ ਹੋ ਰਿਹਾ ਕਿ ਸਰਕਾਰ ਲੋਕਾਂ ਦੇ ਦਰਵਾਜ਼ਿਆਂ ਤੱਕ ਪਹੁੰਚੀ ਹੈ, ਨਹੀਂ ਤਾਂ ਲੋਕ ਸਰਕਾਰ ਕੋਲ ਜਾਂਦੇ ਸੀ ਪਰ ਸਰਕਾਰ ਨਹੀਂ ਸੀ ਲੱਭਦੀ।
ਦੇਖੋ, ਇੱਕ ਤਾਂ ਲੋਕਾਂ ਨੂੰ ਹੌਲੀ ਹੌਲੀ ਪਤਾ ਚੱਲ ਰਿਹਾ ਵੀ ਜੋ ਸੋਚ ਕੇ ਸਰਕਾਰ ਆਮ ਆਦਮੀ ਪਾਰਟੀ ਦੀ ਲੋਕਾਂ ਨੇ ਬਣਾਈ ਸੀ, ਹੁਣ ਉਹ ਹੌਲੀ ਹੌਲੀ ਜਿਹੜੇ ਉਹਦੇ ਨਤੀਜੇ ਆਉਣੇ ਸ਼ੁਰੂ ਹੋ ਗਏ ਨੇ। ਪਹਿਲਾਂ ਲੋਕ ਦਫ਼ਤਰਾਂ ਦੇ ਵਿੱਚ ਜਾਂਦੇ ਸੀ, ਧੱਕੇ ਖਾਂਦੇ ਸੀ, ਤੇ ਹੁਣ ਦਫ਼ਤਰ ਆ ਜਿਹੜਾ ਉਹ ਲੋਕਾਂ ਦੇ ਪਿੰਡ ਆ ਕੇ, ਲੋਕਾਂ ਦੇ ਘਰ ਦੇ ਵਿੱਚ ਆ ਕੇ ਲੱਗ ਰਿਹਾ। ਅੱਜ ਤੁਸੀਂ ਦੇਖ ਲਓ ਵੀ ਕਿੱਡੇ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਆਏ ਹੋਏ ਨੇ। 40 ਤਰ੍ਹਾਂ ਦੀਆਂ ਸੁਵਿਧਾਵਾਂ ਨੇ ਜਿਹੜੀਆਂ ਇੱਥੇ ਦਿੱਤੀਆਂ ਜਾ ਚੁੱਕੀਆਂ ਨੇ ਔਰ ਹੁਣ ਤੱਕ 225, 250 ਦੇ ਕਰੀਬ ਜਿਹੜਾ ਬੰਦਾ ਹੈ ਇੱਥੇ ਐਂਟਰਟੇਨ ਹੋ ਚੁੱਕਿਆ। ਉਹਨਾਂ ਦੇ ਕੰਮ ਹੋ ਰਹੇ ਨੇ, ਆਪਣੇ ਇੱਥੇ ਬਿਠਾਲ ਕੇ ਹੋ ਰਹੇ ਨੇ, ਭਾਵੇਂ ਉਹ ਸੁਵਿਧਾ ਸੈਂਟਰ ਵਾਲੇ ਕੰਮ ਨੇ, ਭਾਵੇਂ ਉਹ ਪੈਨਸ਼ਨ ਵਾਲੇ ਕੰਮ ਨੇ। ਤੇ ਸਾਡੀ ਆਪਣੀ ਵੀ ਆਮ ਆਦਮੀ ਪਾਰਟੀ ਦੀ ਟੀਮ ਲੱਗੀ ਹੋਈ ਹੈ ਜਿਹੜੀ ਫੈਸਿਲਿਟੇਟ ਕਰ ਰਹੀ ਹੈ ਲੋਕਾਂ ਨੂੰ ਤੇ ਲੋਕਾਂ ਦੇ ਫਾਰਮ ਭਰ ਰਹੀ ਹੈ, ਲੋਕਾਂ ਦੇ ਕੰਮ ਕਰ ਰਹੀ ਹੈ। ਤੇ ਜਿਹੜੀ ਸਰਕਾਰ ਲੋਕਾਂ ਦੇ ਦੁਆਰ ਵਾਲੀ ਗੱਲ ਆ, ਉਹ ਇਹ ਅਸਲੀ ਹੈ। ਬਾਕੀ ਗੱਲਾਂ ਤੋਂ ਪਹਿਲਾਂ ਐਵੇਂ ਸੀ, ਸਰਕਾਰ ਨਾ ਲੋਕਾਂ ਕੋਲ ਜਾਂਦੀ ਸੀ ਤੇ ਲੋਕ ਜਦੋਂ ਸਰਕਾਰ ਕੋਲ ਜਾਂਦੇ ਸੀ, ਸਰਕਾਰ ਲੱਭਦੀ ਨਹੀਂ ਸੀ। ਤੇ ਇੱਥੇ ਲੋਕ ਸਰਕਾਰ ਆ ਜਿਹੜੀ ਉਹ ਲੋਕਾਂ ਦੇ ਵਿੱਚ ਆਈ ਹੋਈ ਆ ਔਰ ਲੋਕਾਂ ਨੂੰ ਇਹ ਹੌਲੀ ਹੌਲੀ ਹੋਰ ਵੀ ਪਤਾ ਚੱਲ ਜੂਗਾ ਵੀ ਜੋ ਆਮ ਆਦਮੀ ਪਾਰਟੀ ਸਰਕਾਰ ਬਣਾ ਕੇ ਉਹਨਾਂ ਨੇ ਸੁਪਨਾ ਲਿਆ ਸੀ, ਇਹ ਪੂਰਾ ਸਾਕਾਰ ਆ ਜਿਹੜਾ ਉਹ ਹੋਊਗਾ ਆਉਣ ਵਾਲੇ ਟਾਈਮ ਦੇ ਵਿੱਚ।
ਕਿੰਨੇ ਕੁ ਹਲਕੇ ਦੇ ਵਿੱਚ, ਵਿਧਾਨ ਸਭਾ ਹਲਕੇ ਦੇ ਕਿੰਨੇ ਕੁ ਜਿਹੜਾ ਇਸ ਤਰ੍ਹਾਂ ਦੇ ਕੈਂਪ ਲਗਾਏ ਗਏ ਨੇ, ਕੋਈ ਹੈ ਅਪਰੋਕਸੀਮੇਟਲੀ ਆਈਡੀਆ?
ਤੇ ਮੇਰਾ ਖਿਆਲ ਆ ਵੀ ਹਲਕੇ ਦੇ ਵਿੱਚ ਟੋਟਲ 30 32 ਜਿਹੜੇ ਕੈਂਪ ਨੇ ਉਹ ਲਾਏ ਜਾਣਗੇ। ਤੇ ਅੱਜ ਵੀ ਦੋ ਕੈਂਪ ਲੱਗੇ ਹੋਏ ਨੇ, ਇੱਕ ਇੱਥੇ ਲੱਗਿਆ ਹੋਇਆ ਜਗਤਪੁਰਾ, ਇੱਕ ਕੰਡਾਲੇ ਲੱਗਿਆ ਹੋਇਆ, ਉੱਥੇ ਵੀ ਮੈਂ ਜਾ ਰਿਹਾ ਤੇ ਨਿਗਾਹ ਵੀ ਰੱਖੀ ਜਾ ਰਹੀ ਹੈ। ਸਾਡੇ ਵਰਕਰ ਵੀ ਸਾਰੇ ਆਮ ਆਦਮੀ ਪਾਰਟੀ ਦੇ ਲੱਗੇ ਹੋਏ ਨੇ ਲੋਕਾਂ ਦੀ ਸੇਵਾ ਕਰਨ ਵਾਸਤੇ। ਔਰ ਮੈਂ ਇਹ ਸਮਝਦਾ ਵੀ ਇਹ ਲੋਕਾਂ ਦੀ ਬੜੀ ਵੱਡੀ ਇੱਕ ਜਿੱਤ ਹੈ ਜਿਹੜੀ ਲੋਕਾਂ ਨੇ ਸੋਚ ਕੇ ਆਮ ਆਦਮੀ ਪਾਰਟੀ ਬਣਾਈ ਤੇ ਆਮ ਆਦਮੀ ਪਾਰਟੀ ਹੈ ਜਿਹੜੀ, ਆਮ ਆਦਮੀ ਪਾਰਟੀ ਸਰਕਾਰ ਜਿਹੜੀ ਉਹ ਲੋਕਾਂ ਦੇ ਵਿੱਚ ਅੱਜ ਖੜੀ ਨਜ਼ਰ ਆ ਰਹੀ ਹੈ।
ਅੱਛਾ, ਲੋਕਾਂ ਨੂੰ ਇੱਥੇ ਆਮ ਤੌਰ ਤੇ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ, ਕੀ ਉਹਨਾਂ ਲਈ ਕੋਈ ਹੈਲਪ ਜਾਂ ਇੱਥੇ ਕੋਈ ਜਿਹੜਾ ਆਮ ਆਦਮੀ ਕਲੀਨਿਕ, ਕਿਉਂਕਿ ਇੱਥੇ ਜ਼ਿਆਦਾਤਰ ਜਿਹੜਾ ਦੇਖਿਆ ਜਗਤਪੁਰੇ 'ਚ ਲੇਬਰ ਤਬਕਾ ਹੈ।
ਮੈਂ ਕਹਿੰਦਾ ਵੀ ਇੱਕ ਤਾਂ ਜਿਹੜੀ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਨੇ, ਅੱਜ ਬੈਠੇ ਆ, ਸਾਰੇ ਆਫੀਸਰ ਖੜੇ ਨੇ, ਆ ਦੇਖੋ ਵੀਡੀਓ ਸਾਹਿਬ ਖੜੇ ਨੇ, ਜਿੰਨੇ ਵੀ ਮਤਲਬ ਇੱਥੇ ਬੈਠੇ ਨੇ ਸਾਰੇ ਹੀ, ਉਹ ਮਤਲਬ ਸਰਕਾਰ ਦੇ ਇੰਪਲਾਈ ਨੇ ਔਰ ਲੋਕਾਂ ਦੇ ਸੇਵਾਦਾਰ ਨੇ। ਜੋ ਵੀ ਤਕਲੀਫ ਹੈ ਇੱਥੇ ਆ ਕੇ ਦੱਸਣ, ਉਹ ਅੱਜ ਨਾਲ ਦੀ ਨਾਲ ਜਿਹੜੀ ਦੂਰ ਹੋਊਗੀ। ਜਿੱਥੋਂ ਤੱਕ ਮੁਹੱਲਾ ਕਲੀਨਿਕ ਦਾ ਸੰਬੰਧ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਇੱਥੇ ਆਬਾਦੀ ਹੈ ਜਿਹੜੀ ਬਹੁਤ ਜ਼ਿਆਦਾ ਹੈ। ਬਲੌਂਗੀ ਦੇ ਵਿੱਚ ਮੁਹੱਲਾ ਕਲੀਨਿਕ ਬਣ ਚੁੱਕਿਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਉੱਥੇ ਵੀ ਆਬਾਦੀ ਬਹੁਤ ਜ਼ਿਆਦਾ ਹੈ, ਖਾਸ ਕਰਕੇ ਪ੍ਰਵਾਸੀ ਮਜ਼ਦੂਰਾਂ ਦੀ ਆਬਾਦੀ ਬਹੁਤ ਜ਼ਿਆਦਾ ਹੈ। ਇੱਥੇ ਵੀ ਪ੍ਰਵਾਸੀ ਮਜ਼ਦੂਰਾਂ ਦੀ ਆਬਾਦੀ ਬਹੁਤ ਜ਼ਿਆਦਾ ਹੈ। ਪਹਿਲਾਂ ਬਲੌਂਗੀ ਖੋਲ੍ਹ ਦਿੱਤਾ ਜਾਊਗਾ, ਇੱਥੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਮਹੀਨੇ 2 ਮਹੀਨੇ ਦੇ ਵਿੱਚ ਜਿਹੜਾ ਮੁਹੱਲਾ ਕਲੀਨਿਕ ਉਹ ਚੱਲਦਾ ਕਰ ਦਿੱਤਾ ਜਾਊਗਾ ਤਾਂ ਕਿ ਲੋਕਾਂ ਨੂੰ ਫ੍ਰੀ ਦੇ ਵਿੱਚ ਦਵਾਈਆਂ ਤੇ ਫ੍ਰੀ ਦੇ ਵਿੱਚ ਟੈਸਟ ਨੇ ਜਿਹੜੇ ਉਹ ਹੋ ਸਕਣ ਲੋਕਾਂ ਦੇ।
ਉੱਥੇ ਹੀ ਲੋਕਾਂ ਨੇ ਵੀ ਕਿਹਾ ਕਿ ਅਸੀਂ ਬੜੇ ਖੁਸ਼ ਹਾਂ, ਕਿਉਂਕਿ ਜਿਸ ਕੰਮ ਨੂੰ ਕਰਵਾਉਣ ਦੇ ਲਈ ਸਾਡਾ ਪੂਰਾ ਦਿਨ ਖਰਾਬ ਹੁੰਦਾ ਸੀ, ਹੁਣ ਉਹ ਕੰਮ ਠੀਕ ਕਰਵਾਉਣ ਦੇ ਲਈ ਸਾਨੂੰ ਕਿਤੇ ਦੂਰ ਨਹੀਂ ਜਾਣਾ ਪਵੇਗਾ, ਸਾਡੇ ਘਰਾਂ ਦੇ ਨੇੜੇ ਹੀ ਉਹ ਕੰਮ ਹੋ ਜਾਇਆ ਕਰਨਗੇ।
यहाँ पर आधार कार्ड की करेक्शन करवानी थी, एक बिल ज्यादा आया हुआ था, ठीक है, वो प्रॉपर तरह से हो चुके हैं।
ये क्या कहते हैं? खुश हो?
बिल्कुल बिल्कुल खुश है सर।
क्या आपको लगता है कि सरकारी दफ्तरों में धक्के खाने जहाँ नहीं सुनवाई होती?
नहीं, धक्के खाने वाले ही नहीं, जो वहाँ पर हमने पूरी दिहाड़ी तोड़, कई दिन दिहाड़ी तोड़नी पड़ती थी, यहाँ एक दिन में काम हो रहा है, इससे बढ़िया क्या हो।
तो लगने चाहिए इस तरह के कैंप।
इस प्रकार के लगने चाहिए। पहले हमने डिपार्टमेंट ढूंढने पड़ते थे, अब डिपार्टमेंट हमारे को ढूंढ रहे हैं, हम आके खुश हैं इससे। होना चाहिए था, ये गरीबों के लिए होना चाहिए था, दिहाड़ी ना टूटे।
ਮੰਮੀ ਦੀ ਪੈਨਸ਼ਨ ਲਗਵਾਉਣੀ ਬਿਰਧ ਵਾਲੀ।
ਪਹਿਲਾਂ ਸਰਕਾਰੀ ਦਫ਼ਤਰ में ਨਹੀਂ ਲੱਗੀ?
ਨਹੀਂ ਲੱਗੀ ਜੀ, ਪਹਿਲੇ ਬੜੇ ਧੱਕੇ ਖਾਦੇ, ਲੱਗੀ ਨਹੀਂ। ਹਾਂਜੀ, ਤਾਂ ਕਰਕੇ।
ਇੱਥੇ ਉਮੀਦ ਹੈਗੀ?
ਹਾਂਜੀ, ਲੱਗ ਜੂਗੀ ਸ਼ਾਇਦ।
ਲੈ ਲਿਆ ਫਾਰਮ?
ਹਾਂਜੀ, ਲੈ ਲਿਆ ਫਾਰਮ।
ਉਹ ਤਾਂ ਕੋਈ ਦਿੱਕਤ ਨਹੀਂ ਆਈ ਜੀ?
ਨਹੀਂ ਕੋਈ ਦਿੱਕਤ।
ਠੀਕ ਹੈ, ਆਪ ਵੀ ਕੰਮ ਹੈ।